ਸੋ ਇਸ ਟਾਈਮ ਅਸੀਂ ਕਰਤਾਰਪੁਰ ਕੋਰੀਡੋਰ ਤੇ ਖੜੇ ਆ। ਇਹ ਸੜਕ ਕਰਤਾਰਪੁਰ ਕੋਰੀਡੋਰ ਨੂੰ ਜਾਂਦੀ ਹੈ ਤੇ ਇੱਥੇ ਆ ਕੇ ਤੁਸੀਂ ਵੇਖ ਸਕਦੇ ਕਿ ਕੀ ਹੜ੍ਹਾਂ ਦੇ ਹਾਲਾਤ ਨੇ। ਬੇਹਿਸਾਬ। ਕਿਹੜਾ ਪਰਵਿੰਦਰ ਜੀ?
ਉਹ ਜ਼ੂਮ ਕਰ। ਉਹ ਜਿਹੜੇ ਸਾਡੇ ਘਰ ਆ ਕੇ ਹਾਲ 'ਚ ਬੈਠੇ ਨੇ ਨਾ।
ਅੱਛਾ, ਅੱਛਾ।
ਉਹਨਾਂ ਦੇ ਤਾਂਹ ਚੜ੍ਹਿਆ ਸੀ ਪੂਰਾ, ਹੁਣ ਤੇ ਪਾਣੀ ਕਿਹੜਾ 4-6 ਫੁੱਟ ਥਾਂ ਆ ਗਿਆ।
ਓਕੇ। ਅੱਛਾ, ਇਹ ਪਰਿਵਾਰ ਤੁਹਾਡੇ ਘਰ ਹਾਲ 'ਚ ਬੈਠਾ ਆ ਕੇ?
ਹਾਂ, 40 ਪਰਿਵਾਰ ਨੇ।
ਚਲੋ, ਬੜੀ ਤੁਹਾਡੇ ਵੰਡੇ ਸੇਵਾ ਹੀ ਆ, ਬੜੇ ਭਾਗਾਂ ਵਾਲੇ ਤੁਸੀਂ।
ਸਾਰੀ ਕਲੋਨੀ ਜਿਹੜੀ ਨਾ, ਲੈਣ ਵਾਲਾ ਹੈ, ਪਰ ਇਹ ਵੀ ਚਲੋ।
ਸੋ ਪਰ ਇਹ ਜਿਹੜੀ ਆਪਦਾ ਵਾ, ਮਾਲਕ ਕਿਰਪਾ ਕਰੇ, ਇਸ ਤੋਂ ਨਿਜਾਤ ਬਖਸ਼ੇ।
ਇਹਨਾਂ ਨੂੰ ਸਮਾਨ ਚੁੱਕਣ ਦਾ ਮੌਕਾ ਨਹੀਂ ਮਿਲਿਆ ਉਹਨਾਂ ਨੂੰ ਇਹ। ਹਾਂ।
ਸੋ ਬੇਹਿਸਾਬ ਮਾੜਾ ਦੌਰ ਚੱਲ ਰਿਹਾ ਪੰਜਾਬ ਦਾ ਇਹ। ਤਰੀਕ ਅੱਜ ਅਗਸਤ ਦਾ ਲਾਸਟ ਦਿਨ ਚੱਲ ਰਿਹਾ ਜੀ, ਲਾਸਟ ਤਰੀਕ ਅਗਸਤ ਦੀ, ਤੇ ਸਮਾਂ ਕੋਈ 3, 3:30 ਦਾ ਹੋ ਚੱਲਿਆ ਵਾ ਤੇ ਬਾਰਿਸ਼ ਵੀ ਨਾਲ ਫਿਰ ਸ਼ੁਰੂ ਹੋ ਗਈ ਆ। ਥੋੜ੍ਹਾ ਮੈਂ ਤੁਹਾਨੂੰ ਇੱਧਰ ਦੇ ਹਾਲਾਤ ਵਿਖਾਉਣਾ ਵਾ। ਇਹ ਜਿਹੜੀ ਕਰਤਾਰਪੁਰ ਕੋਰੀਡੋਰ ਦੀ, ਇਹ ਮੇਨ ਕਰਤਾਰਪੁਰ ਕੋਰੀਡੋਰ ਦਾ ਉਹ ਤੁਹਾਨੂੰ ਵਿਊ ਦਿਖ ਸਕਦਾ। ਤੇ ਇਹ ਕਰਤਾਰਪੁਰ ਕੋਰੀਡੋਰ ਦੀ ਜਿਹੜੀ ਪੁਰਾਣੀ ਸੜਕ ਸੀ, ਜੇ ਮੈਂ ਉਹਦੇ ਹਾਲਾਤ ਵਿਖਾਵਾਂ ਤੇ ਤੁਸੀਂ ਵੇਖ ਕੇ ਦੰਗ ਰਹਿ ਜਾਓਗੇ। ਆਹ ਕਰਤਾਰਪੁਰ ਕੋਰੀਡੋਰ ਦੀ ਪੁਰਾਣੀ ਸੜਕ ਆ, ਉਹ ਸਾਹਮਣੇ ਉਹ ਜਿੱਥੇ ਟਰਾਂਸਫਾਰਮਰ ਦਿਸ ਰਿਹਾ ਵਾ, ਇਹ ਸੜਕ ਤੋਂ ਕਨੈਕਟੀਵਿਟੀ ਇਸ ਹਿੱਸੇ ਨਾਲ ਟੁੱਟ ਚੁੱਕੀ ਆ। ਇੰਨਾ ਪਾਣੀ ਦਾ ਫਲੋ ਸੀ ਜਿੱਦਣ ਹੜ੍ਹ ਆਏ। ਹੜ੍ਹ ਤੇ ਇਸ ਟਾਈਮ ਤਕਰੀਬਨ ਫਿਰ ਪਾਣੀ ਦਾ ਫਲੋ ਬਹੁਤ ਜ਼ਿਆਦਾ, ਪਰ ਜਦੋਂ ਆਏ ਹੋਣਗੇ ਸੜਕ ਦਾ ਇਹ ਐਡਾ ਵੱਡਾ ਹਿੱਸਾ, ਕੋਈ 100 ਮੀਟਰ, 100-200 ਮੀਟਰ ਦਾ ਹਿੱਸਾ ਸਿੱਧਾ ਆਪਣੇ ਨਾਲ ਰੋੜ੍ਹ ਕੇ ਲੈ ਗਈ ਸੜਕ, ਇਹ ਹੜ੍ਹ ਦਾ ਪ੍ਰਭਾਵ। ਸੋ ਬਹੁਤ ਮਾੜੇ ਹਾਲਾਤ ਇਸ ਟਾਈਮ। ਤੇ ਮੈਂ ਗੁਜ਼ਾਰਿਸ਼ ਕਰਦਾ ਵਾਂ, ਜਿਹੜੇ ਵੀ ਇਹ ਸਾਥੀ ਵੀਡੀਓ ਵੇਖਣ, ਜ਼ਰੂਰ ਦੂਜੇ ਲੋਕਾਂ ਤੱਕ ਗੱਲ ਪਹੁੰਚਾਉਣ ਕਿ ਇਹ ਰਲ ਮਿਲ ਕੇ ਅਸੀਂ ਇਸ ਆਪਦਾ ਤੋਂ ਨਿਜਾਤ ਪਾਉਣੀ ਆ। ਵੱਧ ਤੋਂ ਵੱਧ ਲੋਕਾਂ ਦੀ ਮਦਦ ਕੀਤੀ ਜਾਵੇ, ਮਾਇਕ ਮਦਦ ਹੋ ਜੇ, ਕੋਈ ਰਾਸ਼ਨ ਪਾਣੀ ਦੀ ਮਦਦ ਹੋ ਜੇ, ਕੋਈ ਉਹਨਾਂ ਦੇ ਮੁੜ ਵਸੇਬੇ ਦਾ ਪ੍ਰਬੰਧ ਕਰਨ ਦੀ ਮਦਦ ਹੋ ਜੇ, ਕੋਈ ਉਹਨਾਂ ਦੇ ਲਈ ਕੱਪੜੇ ਪਾਣੀ ਦੀ ਮਦਦ ਹੋ ਜੇ, ਕਿਉਂਕਿ ਅਸੀਂ ਕੁਛ ਘਰਾਂ 'ਚ ਗਏ ਅੱਜ ਤੇ ਵੇਖਿਆ ਕਿ ਲੋਕਾਂ ਦੇ ਘਰਾਂ ਦੇ ਘਰ ਡੁੱਬ ਚੁੱਕੇ ਆ, ਕੱਪੜਾ ਪਾਣੀ ਸਾਰਾ ਉਹਨਾਂ ਦਾ ਖਤਮ ਹੋ ਚੁੱਕਾ ਆ ਤੇ ਕੋਈ ਉਹਨਾਂ ਕੋਲ ਪਾਉਣ ਲਈ ਕੱਪੜੇ ਨਹੀਂ, ਛੱਤਾਂ ਵੀ ਡਿੱਗ ਚੁੱਕੀਆਂ। ਸੋ ਜ਼ਰੂਰਤ ਆ ਜੀ ਪੰਜਾਬੀਆਂ ਨੂੰ ਅੱਗੇ ਆ ਕੇ ਤੇ ਇਸ ਚੀਜ਼ ਨੂੰ ਲੋਕਾਂ ਦੀ ਹੈਲਪ ਕਰਨ ਦੀ। ਸੋ ਬਹੁਤ ਜ਼ਰੂਰੀ। ਹਾਂ, ਬਹੁਤ ਮਾੜੇ ਹਾਲਾਤ ਆ ਜੀ। ਸੋ ਸਾਥੀ ਆਏ ਆ ਤੇ ਮੇਰੇ ਵੀਰ ਨਵਜੀਤ ਜੀ, ਅਸੀਂ ਤੇ ਕਾਫੀ ਦਿਨਾਂ ਦੇ ਆਉਣ ਨੂੰ ਕਰਦੇ ਆ ਤੇ ਅੱਜ ਸਾਡਾ ਸਬੱਬ ਬਣਿਆ, ਬਟ ਆ ਕੇ ਅਸੀਂ ਦੰਗ ਰਹਿ ਗਏ ਵੀ ਕੀ ਬਣਿਆ ਇੱਥੇ।
ਬਹੁਤ ਮਾੜੇ ਹਾਲਾਤ।
ਭਾਜੀ, ਉਹ ਵਿਖਾ ਲਓ ਨਾ, ਵੇਖੋ ਕਿੱਦਾਂ ਟੋਏ ਪੈ ਗਏ ਸੜਕਾਂ 'ਤੇ ਆਹ ਥੱਲੇ।
ਤੇ ਇੱਧਰ ਜੇ ਮੈਂ ਵਿਖਾਵਾਂ ਤੁਹਾਨੂੰ ਤੇ ਇੱਕ ਕੋਰੀਡੋਰ ਦੇ ਰਸਤੇ ਜਾਂਦੇ ਜਾਂਦਿਆਂ ਸੜਕ ਪੂਰੀ ਥੱਲੇ ਧੱਸ ਚੁੱਕੀ ਹੈ, ਮਤਲਬ ਰਸਤਾ ਖਤਰਨਾਕ, ਪਤਾ ਨਹੀਂ ਕੀ ਬਣ ਜਾਣਾ। ਇੱਧਰੋਂ ਪਾਣੀ ਪੂਰਾ ਦੂਸਰੀ ਸਾਈਡ ਜਾ ਰਿਹਾ ਵਾ।
ਸੋ ਹਾਲਾਤ ਵੇਖ ਕੇ ਅਸੀਂ ਦੰਗ ਰਹਿ ਜਾਂਦੇ ਆ ਜੋ ਇਸ ਟਾਈਮ ਬਣ ਰਿਹਾ ਵਾ। ਇਹ ਦ੍ਰਿਸ਼ ਇਸ ਟਾਈਮ ਕਰਤਾਰਪੁਰ ਕੋਰੀਡੋਰ ਦੇ, ਜਿੱਥੇ ਹੜ੍ਹਾਂ ਨੇ ਪੂਰੀ ਮਾਰ ਮਾਰੀ ਆ ਤੇ ਘਰਾਂ ਦੇ ਘਰ 4-5 ਦਿਨ ਹੋ ਚੁੱਕੇ ਚੱਲੇ ਡੁੱਬੇ ਆ। ਆਹ ਸਾਹਮਣੇ ਘਰ ਮੈਂ ਪਹਿਲਾਂ ਵੀ ਵਿਖਾਇਆ ਸੀ ਤੁਹਾਨੂੰ, ਆਹ ਵੇਖੋ। ਸੋ ਬਹੁਤ ਮਾੜੇ ਹਾਲਾਤ। ਵਾਹਿਗੁਰੂ ਕਿਰਪਾ ਕਰੇ, ਪਰਮਾਤਮਾ ਨਜ਼ਰ ਸਵੱਲੀ ਕਰੇ, ਇਸ ਆਪਦਾ ਤੋਂ ਨਿਜਾਤ ਮਿਲੇ। ਬਾਕੀ ਹਾਲਾਤ ਮਾੜੇ ਓਵਰਆਲ। ਇਸ ਤੋਂ ਬਾਅਦ ਜਦੋਂ ਇਹ ਹੜ੍ਹ ਦਾ ਪਾਣੀ ਸਪੋਜ਼ ਕਰ ਲਓ 5-7, 10 ਦਿਨਾਂ ਤੱਕ ਠਾਂਹ ਵੀ ਚੱਲ ਗਿਆ, ਪਰ ਜਿਹੜੇ ਉਸ ਤੋਂ ਬਾਅਦ ਹੜ੍ਹ ਦੇ ਪੋਸਟ ਕਨਸੀਕੁਐਂਸਸ ਹੁੰਦੇ ਆ, ਹੋਰ ਵੀ ਮਾੜੇ ਹੁੰਦੇ। ਵਾਟਰ ਬੋਰਨ ਡਿਸੀਜ਼ਸ ਬੜੀਆਂ ਚੱਲਦੀਆਂ, ਉਹਨਾਂ ਤੋਂ ਬਚਣ ਲਈ ਵੀ ਕੁਝ ਮਹੀਨਿਆਂ ਦਾ ਸਮਾਂ ਲੱਗ ਜਾਣਾ। ਬਾਕੀ ਇਹਨਾਂ ਦੇ ਮੁੜ ਵਸੇਬੇ ਤੇ ਇਹਨਾਂ ਦੇ ਦੁਬਾਰਾ ਆਪਣੇ ਆਪ ਨੂੰ ਖੜ੍ਹਾ ਕਰਨ ਤੇ ਸਾਲਾਂ ਬਦਰ ਸਾਲ ਲੱਗ ਸਕਦੇ ਆ, ਪਰ ਜਿਹੜਾ 1-2 ਮਹੀਨੇ ਦੇ ਉਸ ਤੋਂ ਬਾਅਦ ਸਮਾਂ ਆਉਣ ਜਾ ਰਿਹਾ ਵਾ ਹੜ੍ਹਾਂ ਤੋਂ ਬਾਅਦ, ਉਹ ਬਹੁਤ ਜ਼ਿਆਦਾ ਮਾੜਾ ਹੋਰ ਵੀ।
ਆਇਆ ਤੁਸੀਂ ਦਾ ਪਾਰ ਵੇਖਿਆ ਟੁੱਟੀ ਹੈ? ਉਹ ਸਾਹਮਣੇ ਵਿਊ ਕਾ ਜ਼ੂਮ ਕਰਾ।
ਆਹ ਤੇ ਸਫੈਦਿਆਂ ਲੱਗੇ?
ਹਾਂ, ਕੰਟੀਨਿਊ ਸਫੈਦੇ ਨੇ ਵਿੱਚ ਹੈ ਨਹੀਂ। ਜਿਹਦੇ ਗੈਪ ਹੈ ਉਹ ਇੱਕਦਮ ਹੀ 350 ਦਾ ਜੋ ਦੱਸ ਰਹੇ ਵੀ ਜਿਹੜੇ ਬਿਲਕੁਲ ਨੀਅਰ ਬਾਏ। ਇੱਧਰਲੀ ਸਾਈਡ ਤੇ ਵੀ ਸਫੈਦੇ ਹੈ ਨਹੀਂ, ਇੱਧਰ ਮੁੰਡੇ ਜਿਹੜੇ ਨਾ ਸਾਡੇ ਕਹਿ ਲਓ ਪੱਖੋਕੇ ਟਾਹਲੀ ਸਾਹਿਬ ਤੋਂ ਡੇਰੇ ਦੇ, ਹੋਰ ਸੰਗਤ ਜਿਹੜੀ ਸੀ, ਮੀਂਹ ਦੇ ਇਸ ਤੋਂ ਤੇਜ਼ ਮੀਂਹ ਜਦੋਂ ਨਾ ਤੁਸੀਂ ਬੰਦ ਕਰਦੇ ਰਹੇ ਨੇ ਵੀ ਬੋਰੀਆਂ ਭਰਦੇ ਸੀ, ਪਰ ਉਹ ਨਹੀਂ ਟਿਕਣ ਦਿੰਦੇ।
ਉਧਰਲੀ ਸਾਈਡ।
ਇੱਧਰ ਉਹ ਲੱਗੇ ਰਹੇ, ਤੇ ਇੱਧਰ ਵੀ ਚੱਲੇ ਨੇ, ਪਰ ਇੰਨੇ ਚ ਨੂੰ ਪਾਣੀ ਦਾ ਇੰਨਾ ਜ਼ੋਰ ਪਿਆ ਕਿ ਇੱਕਦਮ ਟੁੱਟਣ ਕਦੇ ਮੈਂ ਕਿਲੋਮੀਟਰ ਵੀ ਨਹੀਂ ਬਣਦਾ। ਬਿਲਕੁਲ। ਤੇ ਸਭ ਤੋਂ ਪਹਿਲੀਆਂ ਛੱਲਾਂ ਕਹਿ ਲਾ ਵੀ ਇੱਧਰ ਨੂੰ ਚੜ੍ਹੀਆਂ।
ਹਾਂ, ਤੇ ਇਹਨਾਂ ਨੇ ਆਹ ਸਾਈਡ ਤੋਂ?
ਹਾਂ, ਉਹ ਟੱਬਰਾਂ ਨੂੰ ਸਮਾਨ ਚੁੱਕਣ ਦਾ ਮੌਕਾ ਨਹੀਂ ਮਿਲਿਆ। ਇਸ ਤੋਂ ਅੱਗੇ ਬਾਜਵਾਂ ਦੇ ਪਰਿਵਾਰ ਨੇ। ਤੇ ਉਹਨਾਂ ਦੀਆਂ ਹੋਇਆ ਅੱਗੇ ਜਾ ਕੇ ਡੇਰੀ, ਇਹ ਪੱਖੋਕੇ ਟਾਹਲੀ ਸਾਹਿਬ।
ਇਹ ਕਿਹੜਾ ਪਿੰਡ ਪੈਂਦਾ ਵਾ, ਪੱਖੋਕੇ ਟਾਹਲੀ ਸਾਹਿਬ।
ਚੰਦੂ ਨੰਗਲ ਹੈ।
ਚੰਦੂ ਨੰਗਲ।
ਤੇ ਉਹਦੇ ਵਿੱਚ ਕੀ ਹੋਇਆ ਕਿ ਉਹਦੇ 'ਚ ਸਾਡਾ ਜ਼ਿਮੀਂਦਾਰ ਭਰਾ ਸੀ, ਉਹਦੀਆਂ ਡੇਅਰੀ ਹੈ। ਹਾਂ। ਤੇ ਤੁਹਾਨੂੰ ਪਤਾ ਅੱਜ ਕੱਲ੍ਹ ਡੰਗਰ ਬੜੇ ਮੁੱਲ ਦੇ ਡੰਗਰ ਨੇ। ਹਾਂ। ਤਾਂ ਉਹ ਕਹਿੰਦਾ ਵੀ ਇੱਕ ਗਾਈਂ ਦੇ ਰੱਸੇ ਨੂੰ ਹੱਥ ਪਿਆ, ਦੂਜੀ ਨੂੰ ਨਹੀਂ ਪਿਆ ਤੇ ਸਾਰੀਆਂ ਹੀ।
ਓਏ ਹੋਏ ਹੋਏ ਹੋਏ।
ਤੇ ਉਸ ਤੋਂ ਉਰਲੇ ਬੰਨੇ ਜਦੋਂ ਅਸੀਂ ਜਾ ਕੇ ਵੇਖਿਆ, ਸਵੇਰੇ ਦਿਨ ਚੜ੍ਹਿਆ ਤੇ ਅੱਧੇ ਡੰਗਰ ਜਿਹੜੇ ਬਾਜਵਾ ਕੱਢ ਲਏ ਤੇ ਅੱਧੇ ਡੰਗਰ ਉੱਥੇ ਸੂਬਾ ਸਿੰਘ ਹੈ ਔਰ ਹੋਰ ਵੀ ਬੰਦੇ ਬੜੇ ਨੇ, ਟਹਿਣੀ ਭਾਈ ਨੇ, ਉਹਨਾਂ ਸਾਰਿਆਂ ਨੇ ਰਲ ਕੇ ਰੱਸੇ ਪਾ ਕੇ ਬਾਹਰ ਕੱਢੇ। ਉਸ ਤੇ ਅਗਲੇ ਪੜਾਅ 'ਚ ਅਗਲਿਆਂ ਦੇ ਕੱਢੇ ਤੇ ਤੀਜੇ ਦਿਨ ਅਗਲਿਆਂ ਦੇ ਕੱਢੇ, ਏਦਾਂ ਚੱਲਦਾ ਰਿਹਾ। ਜੇ ਤੁਸੀਂ ਹੁਣ ਪਾਣੀ ਥੱਲੇ ਹੋਇਆ ਹੀ ਫੇਰ ਚੜ੍ਹ ਰਿਹਾ, ਪਰ ਉਧਰ ਜਾ ਕੇ ਕੋਈ ਡੰਗਰ ਜਿਹੜੇ ਨੇ ਮਰੇ ਪਏ ਨੇ। ਚਲੋ ਉਹਨਾਂ ਦਾ ਕੀਤਾ ਜਾ ਰਿਹਾ ਵੀ
ਬੜਾ ਜਾਨੀ ਮਾਲੀ ਨੁਕਸਾਨ ਹੋਇਆ ਜੀ।
ਇਹਦੇ ਵਿੱਚ ਨਾ ਸਾਹਮਣੇ ਇੱਕ ਤੇ ਹੁਣ ਬਿਲਡਿੰਗਾਂ ਟੁੱਟ ਗਈਆਂ ਤੇ ਕਾਲਾਂ ਵਾਲੀ ਚੌਂਕ ਥਾਣੀ ਜਿਹੜੇ ਆਏ, ਉੱਥੇ ਦੁਕਾਨਾਂ ਜਿਹੜੀਆਂ ਝੜ ਗਈਆਂ ਨੇ, ਕਈ ਜਗ੍ਹਾ ਕੋਠੀਆਂ ਡਿੱਗੀਆਂ ਨੇ।
ਇਨਸਾਨਾਂ ਦਾ ਵੀ, ਜਾਨਵਰਾਂ ਦਾ ਵੀ। ਢਹਿ ਢੇਰੀ ਹੋ ਗਈਆਂ।
ਜਿਹੜਾ ਪਾਣੀ ਕੁਝ ਘੰਟੇ ਤੱਕ ਤੇ ਜੇ ਜ਼ਿਆਦਾ ਘੰਟੇ ਏਦਾਂ ਰਹਿੰਦਾ ਐ ਤੇ ਤੁਹਾਨੂੰ ਪਤਾ ਡੈਫੀਨੇਟਲੀ ਇੱਕ ਬਿਲਡਿੰਗ ਦੀ ਸਟਰਕਚਰ ਐ, ਬਿਲਕੁਲ। ਉਹਦੀਆਂ ਨੀਹਾਂ ਤੱਕ ਪਾਣੀ ਜਾਣਾ ਐ ਤੇ ਅੱਜ ਸੂਤਰ ਦਾ ਫਰਕ ਜਿਹੜਾ ਵੀ ਐ ਉਹ ਵੀ
ਅਸੀਂ ਰਸਤੇ 'ਚ ਆਉਂਦੇ ਆਉਂਦੇ ਪਲਵਿੰਦਰ ਜੀ ਦੇਖ ਰਹੇ ਸਾਂ ਕਿ ਕਾਫੀ ਲੋਕ ਅਜੇ ਵੀ ਘਰਾਂ ਦੀ ਛੱਤਾਂ ਤੇ ਚੜ੍ਹੇ ਆ, ਪਾਣੀ ਆਲੇ ਦੁਆਲੇ ਨੀਹਾਂ 'ਚ ਖਲੋਤਾ, ਬਟ ਰਿਸਕੀ ਉਹਨਾਂ ਲਈ। ਉਹਨਾਂ ਨੂੰ ਚਾਹੀਦਾ ਵੀ ਉੱਥੋਂ ਇਵੈਕੂਏਟ ਕਰਕੇ ਤੇ ਰੈਸਕਿਊ ਕਰ ਲਿਆ ਜਾਏ ਉਹਨਾਂ ਨੂੰ।
ਬਾਜਵਾ ਸਾਹਿਬ, ਜਿਹੜੀ ਗੱਲ ਉਹ ਕਰਦੇ ਨੇ ਕਿ ਬਾਰਡਰ ਏਰੀਆ, ਤੇ ਬਾਰਡਰ ਏਰੀਏ ਦੇ ਅੱਜ ਤੋਂ 4 ਮਹੀਨੇ ਪਹਿਲਾਂ ਜਿਹੜਾ ਲੜਾਈ ਦਾ ਮਾਹੌਲ ਰਿਹਾ, ਹਾਂਜੀ। ਸਾਡੇ ਲੋਕੀ ਪਹਿਲੋਂ ਰਾਤਾਂ ਨੂੰ ਨਹੀਂ ਸੁੱਤੇ। ਬਿਲਕੁਲ। ਉਹ ਤਾਂ ਨਹੀਂ ਸੁੱਤੇ ਕਿਉਂਕਿ ਲੜਾਈ ਦੀ ਦਹਿਸ਼ਤ ਰਹੀ। ਇੱਥੋਂ ਆਪਾਂ ਡਰੋਨ ਚੜ੍ਹਦੇ ਤੇ ਲਹਿੰਦੇ। ਹਾਂ। ਕਦੀ ਰਾਤ ਲਾਈਟ ਇੱਧਰੋਂ ਪੈ ਗਈ, ਲਾਈਟਾਂ ਬੰਦ ਕਰ ਦਿਓ। ਸਹਿਮ ਦਾ ਮਾਹੌਲ, ਇਸ ਤੋਂ ਪਹਿਲਾਂ ਕਾਰਗਿਲ ਦਾ ਮਾਹੌਲ, 88 ਦਾ ਮਾਹੌਲ, 95।
ਮਤਲਬ ਓਵਰਆਲ ਕਹਿਣ ਦੀ ਗੱਲ ਵੀ ਬਾਰਡਰ ਤੇ
ਨਿੱਤ ਨਵੀਂ
ਮੁਹਿੰਮਾਂ ਆਉਂਦੀਆਂ ਰਹੀਆਂ ਤੇ ਇਹ ਬਾਰਡਰ ਵਾਲੇ ਇਲਾਕੇ ਦੇ ਲੋਕ ਸਹਿੰਦੇ ਰਹੇ ਇਹ ਗੱਲਾਂ ਨੂੰ।
ਹਾਂ, ਸਹਿੰਦੇ ਰਹੇ।
ਤੇ ਆਹ ਜਿਹੜੀ ਗੱਲ ਕਰ ਰਹੇ ਜੇ, ਉਹ ਸਫੈਦੇ ਸਾਹਮਣੇ, ਹਾਂ, ਹਾਂ। ਉਹ ਸਫੈਦਿਆਂ ਦੇ ਪੂਰੀ ਡਾਰ ਦੀ ਡਾਰ ਹੀ ਡਿੱਗ ਪਈ।
ਡਾਰ ਹੀ ਡਿੱਗੀ ਐ।
ਆਹ ਜਿਹੜੀ ਇਸ ਟਾਈਮ ਤੁਸੀਂ ਦੇਖ ਰਹੇ ਜੇ,
ਤੇ ਥੋੜ੍ਹਾ ਇੱਕ ਤੇ ਇੱਕ ਇੱਧਰ ਪੁਆਇੰਟ ਐ, ਤੇ ਇਸ ਤੋਂ ਅੱਗੇ ਜਾ ਕੇ ਵੀ।
ਆਹ ਸਾਹਮਣੇ ਸਫੈਦਿਆਂ ਦੀ ਐਨ ਲੜੀ ਆ ਧੁੱਸੀ ਤੇ, ਤੇ ਆਹ ਜਿਹੜਾ ਵਿੱਚ ਗੈਪ ਦਿਸ ਰਿਹਾ ਆਹ ਜਿਹੜਾ, ਹਾਂ। ਇਹ ਗੈਪ ਜਿੱਦਣ ਕਹਿੰਦੇ ਹੜ੍ਹ ਆਏ ਆ, ਉਹ ਨਾਲ ਦਾ ਨਾਲ ਘੱਟੋ ਘੱਟ ਵੀ ਇੱਥੇ ਮੈਨੂੰ ਲੱਗਦਾ 200-300 ਸਫੈਦਾ ਹੋਣਾ, ਸਿੱਧਾ ਹੀ ਕਿਤੇ ਡਿੱਗ ਪਿਆ।
26 ਦੀ ਰਾਤ 12:30 ਕੁ ਵਜੇ ਨੌਜਵਾਨ ਲੱਗੇ ਰਹੇ ਨੇ। ਹਾਂ। ਦਾਦ ਦੇਣੀ ਪਈ, ਬੜੀ ਹਿੰਮਤ ਰੱਖੀ ਐ। ਹਾਂ। ਅਸੀਂ ਇਹ ਵੀ ਵੇਖਿਆ ਕਿ ਕਈ ਮੁੰਡੇ ਸ਼ਹਿਰ ਦੇ ਉਹ ਵੀ ਗਏ ਨੇ ਜਿਨ੍ਹਾਂ ਦੀ ਕਿੱਲਾ ਪੈਲੀ ਵੀ ਨਹੀਂ ਸੀ, ਪਰ ਉਹ ਹਮਦਰਦੀ ਦੇ ਤੌਰ ਤੇ ਕਿ ਨੁਕਸਾਨ ਇਨਸਾਨੀਅਤ ਦੇ ਤੌਰ ਤੇ।
ਨਹੀਂ, ਇਨਸਾਨੀਅਤ, ਇਨਸਾਨੀਅਤ। ਬਿਲਕੁਲ, ਪੰਜਾਬੀ ਸਾਡੇ ਤੇ ਵੈਸੇ ਹੀ ਵੱਧ ਚੜ੍ਹ ਕੇ ਇਹੋ ਜਿਹੀ ਆਪਦਾ ਦਾ ਸਾਹਮਣਾ ਡਟ ਕੇ ਕਰਦੇ ਆ। ਤੇ ਇੱਧਰ ਸਾਡੇ ਸਾਥੀ ਸੰਜੀਵ ਜੀ, ਰਮੇਸ਼ ਅਵਸਥੀ ਜੀ, ਨਾਲ ਹਾਂਡਾ ਸਾਹਿਬ, ਉਹ ਵੀ ਇਸ ਮਸਲੇ ਤੇ ਗੁਫ਼ਤਗੂ ਕਰ ਰਹੇ ਆ।
ਹੇਰ ਫੇਰ ਹੋ ਜਾਂਦਾ ਤੇ ਜਿਹੜੇ ਨੌਜਵਾਨ ਲੱਗੇ ਸੀ ਤੇ ਉਹਨਾਂ ਦੀਆਂ ਜਾਨਾਂ ਰਿਸਕ ਦੇ ਵਿੱਚ ਪੈ ਜਾਂਦੀਆਂ।
ਹਾਂ, ਇਹ ਮੈਂ ਗੱਲ ਦੱਸਾਂ ਕਿ ਇਹ ਸਾਡੇ ਸਾਥੀ ਪਲਵਿੰਦਰ ਸਿੰਘ ਜੀ ਨੇ, ਇਹ ਪ੍ਰਧਾਨ ਸਾਹਿਬ ਵੀ ਆ DTF ਦਿੱਗਵਿਜੇ ਦੀ ਸੰਸਥਾ ਦੇ, ਤੇ ਬੜੇ ਸਿਰਕੱਢ ਆਗੂ ਨੇ ਡੇਰੇ ਦੇ। ਕੋਈ ਵੀ ਡੇਰੇ ਦੇ ਵਿੱਚ ਪ੍ਰੋਗਰਾਮ ਹੁੰਦਾ ਵਾ ਤੇ ਪਹਿਲ ਦੇ ਆਧਾਰ ਤੇ ਕੰਮ ਕਰਦੇ। ਤੇ ਜਿੱਦਣ ਦਾ ਇਹ ਰੈਸਕਿਊ ਆਪਰੇਸ਼ਨ ਚੱਲ ਰਿਹਾ ਵਾ, ਇਹਨਾਂ ਵੀ ਆਪਣਾ ਯੋਗਦਾਨ ਵਡਮੁੱਲਾ ਪਾਇਆ, ਇਹਨਾਂ ਤੇ ਇਹਨਾਂ ਦੀ ਟੀਮ ਨੇ, ਨਾਲ ਰਮੇਸ਼ ਅਵਸਥੀ ਜੀ ਮੇਰੇ, ਤੇ ਇੱਧਰ ਸਾਡੇ ਸਕੂਲ ਤੋਂ ਨਵਜੀਤ ਜੀ, ਨਾਲ ਕਰਨਪਾਲ ਜੀ, ਰਣਬੀਰ ਸਿੰਘ ਜੀ ਤੇ ਕਵਲ ਜੀ ਖਲੋਤੇ ਨੇ। ਸੋ ਓਵਰਆਲ ਜੇ ਮੈਂ ਗੱਲ ਕਰਾਂ ਤੇ ਹਾਲਾਤ ਬਦਤਰ ਹੋ ਚੁੱਕੇ ਨੇ, ਤੇ ਜਿਹੜੇ ਹਾਲਾਤ ਮੈਂ ਪਹਿਲਾਂ ਵੀ ਦੱਸੇ ਸੀ, ਆਫਟਰ ਪੋਸਟ ਕਨਸੀਕੁਐਂਸਸ ਜਿਹੜੇ ਹੜ੍ਹਾਂ ਦੇ ਹੋਣੇ ਆ, ਜਿਹਦੇ ਵਿੱਚ ਵਾਟਰ ਬੋਰਨ ਡਿਜ਼ੀਜ਼ ਆਉਣੀਆਂ ਵਾ, ਕਈ ਤਰ੍ਹਾਂ ਦੀ ਸਕਿਨ ਡਿਜ਼ੀਜ਼ ਆਉਣੀਆਂ ਵਾ, ਉਹਨਾਂ ਨੇ ਵੀ ਹਾਲਾਤਾਂ ਨੇ ਜਦੋਂ ਸਾਹਮਣਾ ਕਰਨਾ ਪਏਗਾ ਤੇ ਉਸ ਇਲਾਕੇ ਨੂੰ ਦੂਜੀ ਮਾਰ ਫੇਰ ਪੈਣੀ ਐ।
ਕਿਉਂਕਿ ਇਹਦੇ ਵਿੱਚ ਕਾਫੀ ਕੁਝ ਬਾਅਦ ਵਿੱਚ ਵੀ ਚੀਜ਼ਾਂ, ਸਥਿਤੀਆਂ ਸਟੇਬਲ ਨਹੀਂ ਹੁੰਦੀਆਂ ਹੁੰਦੀਆਂ। ਹੁਣ ਇਹ ਸੀ, ਮੈਂ ਤੁਹਾਨੂੰ ਇੱਕ ਦੱਸਾਂ, ਤੁਸੀਂ ਵਾਕਈ ਗੱਲ ਮੰਨੋਗੇ, ਮੈਂ ਗੁਰਦੁਆਰਾ ਸਾਹਿਬ ਬਾਬਾ ਰਜਿੰਦਰ ਜੀ ਦੇ ਬੈਠਾ ਤੇ ਇੱਕ ਕਿਸਾਨ ਆਇਆ ਤੇ ਕਹਿੰਦਾ, "ਬਾਬਾ ਜੀ, ਮੇਰੀ ਗੋਭੀ ਬਿਲਕੁਲ ਤਿਆਰ ਐ ਤੇ ਪਹਿਲੀ ਗੋਭੀ ਮੈਂ ਗੁਰਦੁਆਰਾ ਸਾਹਿਬ ਚੜ੍ਹਾਈ ਐ ਤੇ ਹੁਣ ਬਾਬਾ ਸ਼੍ਰੀ ਚੰਦ ਜੀ ਦਾ ਮੇਲਾ ਐ ਤੇ ਉੱਥੇ ਗੋਭੀ ਚੜ੍ਹਾ ਦਾਂ ਤੇ ਇੱਥੇ ਵੀ ਚੜ੍ਹਾ ਦਾਂ ਤੇ ਬਾਅਦ ਵਿੱਚ ਜਿਹੜਾ ਫਿਰ ਮੈਂ ਮੰਡੀਕਰਨ ਉਹਦਾ ਕਰਨਾ ਐ, ਫੇਰ ਵੇਚਣ ਜਾਵਾਂਗਾ।" ਤੇ ਉਹ ਗੋਭੀ ਪਹਿਲੀ ਅਜੇ ਚੜ੍ਹਾਈ ਤੇ ਦੂਜੀ ਜਿਹੜੀ ਐ ਹੜ੍ਹ ਦੀ ਭੇਟ ਚੜ੍ਹ ਗਈ। ਵਾਹਿਗੁਰੂ। ਉਹ ਹੁਣ ਗੋਭੀ ਦੇ ਤੁਸੀਂ ਦੇਖੋਗੇ ਜਿਹੜੇ ਬੂਟੇ ਗਏ, ਉਹਨਾਂ ਦੇ ਉੱਤੇ ਖਰਚਾ ਬਹੁਤ ਚੜ੍ਹਿਆ ਜ਼ਿਮੀਂਦਾਰਾਂ ਦਾ। ਬਿਲਕੁਲ। ਕਿਉਂਕਿ ਗੋਭੀ ਦੇ ਵਿੱਚ ਮੈਂ ਦੇਖਦਾ ਰਿਹਾ, ਗੱਡੀਆਂ ਭਰ ਕੇ ਲੇਬਰ ਦੀਆਂ ਆਉਂਦੀਆਂ ਰਹੀਆਂ ਨੇ। ਜਿੱਥੇ ਕਿਸਾਨਾਂ ਦਾ ਵੀ ਵੱਡਾ ਨੁਕਸਾਨ, ਉੱਥੇ ਨਾਲ ਹੀ ਕਿਰਤੀਆਂ ਦਾ ਬੜਾ ਤਗੜਾ ਨੁਕਸਾਨ ਹੋਇਆ ਹੈ। ਦਿਹਾੜੀਆਂ ਉਹਨਾਂ ਦੀਆਂ ਵੀ ਟੁੱਟੀਆਂ, ਉਹ ਵੀ ਬੇਘਰ ਹੋ ਕੇ ਬੈਠੇ ਹੋਏ ਨੇ। ਤੇ ਪਰ ਇਹ ਵੀ ਹੁਣ ਫਸਲ ਬਿਲਕੁਲ ਜੋਬਨ ਤੇ ਸੀ।
ਤੇ ਓਵਰਆਲ
ਸੁੱਖ ਦਾ ਸਾਹ ਆਉਣਾ ਸੀ ਤੇ ਇਹ ਆ ਗਿਆ। ਤੇ ਹੁਣ ਕੁਝ ਮਹੀਨਿਆਂ ਤੱਕ, ਕਿਉਂਕਿ ਇੱਕ ਤੁਸੀਂ ਵੇਖੋ, ਤੁਸੀਂ ਵੀ ਸਾਇੰਸ ਦੇ ਅਧਿਆਪਕ ਹੋ, ਤੁਹਾਨੂੰ ਇਹ ਗੱਲ ਚੰਗੀ ਤਰ੍ਹਾਂ ਪਤਾ ਹੈ ਕਿ ਜਿਹੜੀ ਫਸਲ ਹੈ ਨਾ, ਇਹ ਸੀਜ਼ਨਲ ਚੀਜ਼ ਹੁੰਦੀ ਹੈ। ਇਹ ਨਹੀਂ ਵੀ ਅੱਜ ਇਹ ਨੁਕਸਾਨ ਹੋ ਗਿਆ ਤੇ ਕੱਲ੍ਹ ਨੂੰ ਫੇਰ ਇੱਥੇ ਚੁੱਕ ਕੇ ਦੂਜਾ ਬੂਟਾ ਲਾ ਲਓ ਤੇ ਉੱਗ ਪੈਣਾ, ਨਾ, ਉਹਨੇ ਆਪਣੇ ਸੀਜ਼ਨ ਦੇ ਹਿਸਾਬ ਨਾਲ ਹੀ ਤੁਰਨਾ ਹੈ। ਬਿਲਕੁਲ। ਤਾਂ ਇਹ ਸੀਜ਼ਨ ਹੁਣ ਪਕਾਈ ਦਾ ਸੀ ਤੇ ਫੇਰ ਅਗਲੇ 4 ਮਹੀਨਿਆਂ ਬਾਅਦ ਨਵੀਂ ਜਿਹੜੀ ਜ਼ਮੀਨ ਫਸਲ ਲੱਗਣੀ ਹੈ, ਤੇ ਇਹ 3-4 ਮਹੀਨਿਆਂ ਦੇ ਵਿੱਚ ਨਾ ਤੇ ਜ਼ਮੀਨ ਵੱਤਰ ਆਉਣੀ ਹੈ ਤੇ ਨਾ ਹੀ ਉਤੋਂ ਜਿਹੜਾ ਚੜ੍ਹ ਜਾਣਾ। ਇੱਕ ਹੋਰ ਵੀ ਗੱਲ ਹੋਵੇਗੀ, ਹੁਣ ਕਈ ਇੱਥੇ ਜਿਹੜੀਆਂ ਬਿਮਾਰੀਆਂ ਔਰ ਕਈ ਜੀਵ ਜੰਤੂ ਜਿਹੜੇ ਸਾਡੇ ਇੱਥੋਂ ਦੇ, ਜਿਨ੍ਹਾਂ ਦਾ ਰਹਿਣ ਸਹਿਣ ਇੱਥੋਂ ਦਾ ਨਹੀਂ ਗਾ, ਉਹ ਪਾਣੀ ਰੋੜ੍ਹ ਕੇ ਲਿਆਇਆ, ਉਹ ਇੱਥੇ ਛੱਡੇਗਾ, ਉਹਦੇ ਨਾਲ ਜਿਹੜੇ ਜਾਨਵਰ ਮਰੇ ਨੇ, ਉਹਨਾਂ ਦੇ ਨਾਲ ਕਾਫੀ ਵੱਡੇ ਨੁਕਸਾਨ ਆ। ਦੇਖੋ ਤੁਸੀਂ ਇਹ ਮਿੱਟੀਆਂ, ਇਹ ਜਿਹੜੀ ਇਹ ਮਿੱਟੀ ਹੈ ਨਾ, ਅਸੀਂ ਦੇਖਿਆ ਨਾ ਤੇ 20-20 ਦਿਨ ਜਿਹੜਾ ਨਾ ਪਰਲੂ ਵੱਡੇ ਚੱਲੇ ਨੇ, ਬੜੀ ਸਟਰੋਂਗ, ਤੇ ਪਰਲੇ ਬੰਨੇ ਕੰਕਰੀਟ ਲਾਈ ਗਈ ਸੀ। ਤੇ ਨਾ ਉਹਨੇ ਕੰਕਰੀਟ ਛੱਡੀ ਹੈ ਤੇ ਨਾ ਹੀ ਉਹਨੇ।
ਸੋ ਮਾੜੇ ਹਾਲਾਤ ਆ ਵੇਖ ਸਕਦੇ ਹੋ ਤੁਸੀਂ, ਬਹੁਤ ਮਾੜੇ ਹਾਲਾਤ। ਤੇ ਇੱਧਰ ਗੁਰਵਿੰਦਰ ਜੀ ਵੀ ਆ ਚੁੱਕੇ ਆ, ਸਾਡੇ ਅਧਿਆਪਕ ਸਿਰਕੱਢ ਆਗੂ ਗੁਰਦਾਸਪੁਰ ਜ਼ਿਲ੍ਹੇ ਦੇ, ਤੇ ਇਹ ਵੀ ਸਹਾਇਤਾ ਲੈ ਕੇ ਆਏ ਆ ਗੁਰਦਾਸਪੁਰ ਤੋਂ ਆਪਣੀ ਟੀਮ ਦੇ ਨਾਲ।
ਆਪਣੀ ਪੂਰੀ ਟੀਮ
ਸੋ ਜ਼ਰੂਰੀ ਆ ਜੀ ਸਮੇਂ ਦੇ ਨਾਲ ਹਰ ਬੰਦਾ, ਸੋ ਮਾਲਕ ਕਿਰਪਾ ਹੀ ਕਰੇ ਜੀ। ਸੋ ਬਹੁਤ ਮਾੜਾ ਹਾਲਾਤ। ਸੋ ਅਰਦਾਸ ਕਰੋ ਰੱਬ ਅੱਗੇ, ਸਰਬੱਤ ਦੇ ਭਲੇ ਦੀ ਅਰਦਾਸ ਬਣਦੀ ਆ। ਇਸ ਆਪਦਾ ਨਾਲ ਨਜਿੱਠਣ ਦਾ ਜਿਗਰਾ ਦੇਣਾ ਬਣਦਾ ਵਾ। ਮਾਲਕ ਕਿਰਪਾ ਕਰੇ, ਵਾਹਿਗੁਰੂ ਚੜ੍ਹਦੀ ਕਲਾ 'ਚ ਬਖਸ਼ੇ ਪੰਜਾਬੀਆਂ ਨੂੰ, ਤਾਂ ਕਿ ਅਸੀਂ ਇਹੋ ਜਿਹੀਆਂ ਆਪਦਾ ਦਾ ਸਾਹਮਣਾ ਡਟ ਕੇ ਕਰ ਸਕੀਏ। ਸੋ ਇੱਕ ਵਾਰੀ ਫੇਰ ਗੁਜ਼ਾਰਿਸ਼ ਕਰਦੇ ਹਾਂ ਕਿ ਜਿਹੜੇ ਵੀ ਸਾਥੀ ਵੇਖ ਰਹੇ ਆ, ਉਹ ਜ਼ਰੂਰ ਆਪਣੀ ਬਣਦੀ ਮਦਦ ਇੱਥੇ ਆ ਕੇ ਕਰੋ ਤੇ ਇਸ ਆਪਦਾ ਨਾਲ ਨਜਿੱਠਣ ਦਾ ਪੂਰਾ ਸਹਿਯੋਗ ਦਿਓ। Thank you very much.